ਸਾਡਾ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਇੱਕ ਤਰੀਕ ਨੂੰ ਮੋਰਚਾ ਜਿਹੜਾ ਅਸੀਂ ਲਾ ਰਹੇ ਹਾਂ, ਉਹਦੇ ਸਬੰਧ 'ਚ, ਜਗ੍ਹਾ ਲੈਣ ਦੇ ਸਬੰਧ 'ਚ ਉਹਨਾਂ ਨਾਲ ਅੱਜ ਸਾਡੀ ਗੱਲਬਾਤ ਹੋਈ। ਅਸੀਂ ਮੋ ਜਗ੍ਹਾ ਮੰਗੀ ਸਤਾਰਾਂ ਸੈਕਟਰ ਦੇ ਵਿੱਚ, ਚਾਹੇ ਪਰੇਡ ਗਰਾਊਂਡ ਦੇ ਦਿਓ, ਭਾਵੇਂ ਰਾਮਲੀਲਾ ਗਰਾਊਂਡ ਦੇ ਦਿਓ। ਦੋ ਜਗ੍ਹਾ ਮੰਗੀਆਂ ਸੀ ਉਹਨਾਂ ਤੋਂ, ਪਰ ਉਹਨਾਂ ਨੇ ਆਪਦੀ ਇੱਥੇ ਮਜਬੂਰੀ ਜ਼ਾਹਰ ਕੀਤੀ ਵੀ ਇੱਥੇ ਸਾਨੂੰ ਦਿੱਕਤ ਹੈ, ਵੀ ਇਹ ਸਤਾਰਾਂ ਸੈਕਟਰ ਨੂੰ ਛੱਡ ਕੇ ਪੱਚੀ ਦੇ ਵਿੱਚ, ਸਾਡਾ ਪਹਿਲਾਂ ਹੀ ਕਿਹਾ ਸੀ ਵੀ ਪੱਚੀ 'ਚ ਅਸੀਂ ਜਾਣਾ ਨਹੀਂ। ਉਹਨਾਂ ਦਾ ਇਹ ਸੀ ਵੀ ਸਤਾਰਾਂ ਤੁਸੀਂ ਛੱਡ ਲਓ, ਪੱਚੀ ਅਸੀਂ ਛੱਡ ਲੈਂਦੇ ਹਾਂ, ਹੋਰ ਕੋਈ ਸੂਟੇਬਲ ਜਗ੍ਹਾ ਤੁਹਾਨੂੰ ਦਿਖਾਉਂਦੇ ਹਾਂ। ਇਹ 'ਤੇ ਸਹਿਮਤੀ ਬਣ ਗਈ। ਪਰ ਜਦੋਂ ਉਹ ਥਾਂ ਦੇਖਣ ਗਏ, ਉਹਨਾਂ ਨੇ ਸਾਨੂੰ ਉਣੰਜਾ ਪੰਜਾਹ ਜਾਨੀ ਮੋਹਾਲੀ ਦੇ ਆਸ-ਪਾਸ ਦੇ ਏਰੀਏ 'ਚ, ਸੁੰਨੇ ਏਰੀਏ 'ਚ, ਜਿਹੜਾ ਕਿਸੇ ਤਰ੍ਹਾਂ ਵੀ ਸਾਨੂੰ ਠੀਕ ਨਾ ਲੱਗਿਆ, ਉਹ ਤੋਂ ਚਾਰ ਪੰਜ ਥਾਵਾਂ ਦਿਖਾਈਆਂ, ਜਿਹੜੀਆਂ ਅਸੀਂ ਰੱਦ ਕਰਤੀਆਂ ਵੀ ਇੱਥੇ ਨਹੀਂ। ਇਹ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਜਾਂ ਸਤਾਰਾਂ ਜਗ੍ਹਾ ਦੇ ਦਿਓ, ਇੱਕੀ 'ਚ ਦੇ ਦਿਓ, ਬਾਈ 'ਚ ਦੇ ਦਿਓ, ਤੇਈ 'ਚ ਦੇ ਦਿਓ, ਅੱਠ 'ਚ ਦੇ ਦਿਓ, ਨੌ 'ਚ ਦੇ ਦਿਓ, ਯਾਨੀ ਸਤਾਰਾਂ ਦੇ ਆਸ-ਪਾਸ ਕਿਸੇ ਵੀ ਤੁਸੀਂ ਸੈਕਟਰ ਦੇ ਵਿੱਚ ਸਾਨੂੰ ਥਾਂ ਦੇ ਦਿਓ। ਉਹ ਅਸੀਂ ਉਹਨਾਂ ਨੂੰ ਮੰਗ ਕੀਤੀ ਆ, ਉਹਨਾਂ ਤੋਂ ਕਹਿ ਕੇ ਆਏ ਆ, ਪਰ ਜਿੰਨੀਆਂ ਜਗ੍ਹਾਵਾਂ ਉਹਨਾਂ ਨੇ ਦਿੱਤੀਆਂ ਨੇ, ਇੱਕ ਵਾਰ ਅਸੀਂ ਉਹ ਰੱਦ ਕੀਤੀਆਂ ਨੇ। ਹੁਣ ਅਸੀਂ ਕੱਲ੍ਹ ਨੂੰ ਚੰਡੀਗੜ੍ਹ ਆਵਾਂਗੇ ਅਤੇ ਅਸੀਂ ਆਪਦੀ ਰੈਲੀ ਕਿੱਥੇ ਕਰਨੀ ਹੈ, ਸਤਾਰਾਂ ਸੈਕਟਰ ਦੇ ਵਿੱਚ ਅਸੀਂ ਸਾਡਾ ਪਲਾਨ ਹੈ ਆਉਣ ਦਾ, ਉਹ ਕਿੱਥੇ ਆ ਕੇ ਅਸੀਂ ਇਹਦੇ ਕਿਹੜੀ ਹਾਲਤ ਮੁਤਾਬਕ ਕਿਹੋ ਜਿਹਾ ਕੁਛ ਬਣਦਾ, ਉਹ ਅਸੀਂ ਦੇਖਾਂਗੇ, ਹਾਲਤ ਮੁਤਾਬਕ ਫੈਸਲਾ ਲਵਾਂਗੇ ਮੌਕੇ 'ਤੇ। ਸੋ ਇਹ ਤੁਹਾਨੂੰ ਜਾਣਕਾਰੀ ਦੇਣੀ ਸੀ ਅਸੀਂ, ਕਿਉਂਕਿ ਅਸੀਂ ਜਿਹੜੀਆਂ ਨੀਤੀਆਂ 'ਤੇ ਆ ਰਹੇ ਹਾਂ, ਸੈਸ਼ਨ ਚੱਲ ਰਿਹਾ ਦੋ ਤਰੀਕ ਨੂੰ ਪੰਜਾਬ ਸਰਕਾਰ ਦਾ, ਦੋ ਤੋਂ ਲੈ ਕੇ ਚਾਰ ਤੱਕ ਤਿੰਨ ਦਿਨਾਂ ਦਾ ਸੈਸ਼ਨ ਹੈ। ਅਸੀਂ ਉਹ ਸੈਸ਼ਨ ਦੌਰਾਨ ਆਪਣੀਆਂ ਜਿਹੜੀਆਂ ਕਿਸਾਨੀ ਦੀਆਂ ਮੰਗਾਂ ਨੇ, ਜਿਹਨੀ ਖੇਤੀ ਨੀਤੀ, ਵਾਤਾਵਰਨ ਨਾਲ, ਕਰਜ਼ੇ ਨਾਲ, ਖੁਦਕੁਸ਼ੀਆਂ ਨਾਲ ਸੰਬੰਧਿਤ, ਪਾਣੀ ਵਾਲੀ ਨੀਤੀ ਤੇ, ਯਾਨੀ ਐਮ ਐਸ ਪੀ ਵਾਲੀ ਨੀਤੀ ਤੇ, ਇਹ ਨੀਤੀਆਂ ਤੇ ਮੰਗਾਂ ਨੇ ਜਿਹੜੀਆਂ ਅੱਠ ਵੱਡੀਆਂ ਬੁਨਿਆਦੀ ਮੰਗਾਂ, ਜ਼ਮੀਨਾਂ ਦੀ ਕਾਣੀ ਵੰਡ ਦੇ ਇਸ਼ੂਆਂ ਤੇ ਇਸ਼ੂ ਲੈ ਕੇ ਅਸੀਂ ਅਸੀਂ ਵਿਧਾਨ ਸਭਾ ਦੇ ਸੈਸ਼ਨ ਦੌਰਾਨ, ਚੱਲਦੇ ਸੈਸ਼ਨ 'ਚ ਅਸੀਂ ਉਹਨਾਂ ਨੂੰ ਮੰਗ ਪੱਤਰ ਦੇਣਾ ਚਾਹੁੰਦੇ ਹਾਂ। ਇਹ ਸਾਡੀ ਸਕੀਮ ਪਲਾਨ ਹੈ। ਇਹ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਦੱਸੀ ਹੈ ਅਤੇ ਪੰਜਾਬ ਪ੍ਰਸ਼ਾਸਨ ਨਾਲ ਸਾਡੀ ਕੱਲ੍ਹ ਮੀਟਿੰਗ ਹੋਈ ਹੈ, ਉਹਨਾਂ ਨੂੰ ਵੀ ਦੱਸੀ ਹੈ ਅਤੇ ਪੰਜਾਬ ਸਰਕਾਰ ਨੂੰ ਪ੍ਰੈਸ ਰਾਹੀਂ ਇਹ ਜਾਣਕਾਰੀ ਭੇਜਤੀ। ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਪੰਜਾਬ ਸਰਕਾਰ ਬਣੀ ਹੈ, ਉਦੋਂ ਪੰਜਾਬ ਸਰਕਾਰ ਨੇ ਖੇਤੀ ਨੀਤੀ ਦੀ ਗੱਲ ਕੀਤੀ। ਅਸੀਂ ਇਹਨਾਂ ਨੂੰ ਆਪਦਾ ਖੇਤੀ ਨੀਤੀ ਦਾ ਖਰੜਾ ਬਣਾ ਕੇ ਤਿਆਰ ਕਰਕੇ ਦਿੱਤਾ ਅਤੇ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਵੀ ਛੇਤੀ ਕਮੇਟੀ ਬਣਾ ਕੇ ਖੇਤੀ ਨੀਤੀ ਦਾ ਕੋਈ ਖਰੜਾ ਤਿਆਰ ਕਰਕੇ ਤੁਹਾਡੇ ਤੱਕ ਭੇਜਾਂਗੇ, ਪਰ ਅਜੇ ਤੱਕ ਉਹਦਾ ਕੋਈ ਸਾਨੂੰ ਜਵਾਬ ਸਵਾਲ ਨਹੀਂ ਮਿਲਿਆ। ਇਸ ਕਰਕੇ ਅਸੀਂ ਪੁੱਛਣ ਆਏ ਹਾਂ ਸਰਕਾਰ ਨੂੰ ਵੀ ਜਿਹੜੀਆਂ ਗੱਲਾਂ ਤੁਸੀਂ ਪਹਿਲਾਂ ਸਾਡੇ ਨਾਲ ਕੀਤੀਆਂ ਸੀ, ਉਹਨਾਂ ਵਾਅਦਿਆਂ 'ਤੇ ਤੁਹਾਡਾ ਕੀ ਬਣਿਆ, ਅਤੇ ਆਹ ਜਿਹੜੀਆਂ ਨੀਤੀਆਂ ਨੇ ਇਹਨਾਂ ਦਾ ਦੱਸੋ ਤੁਸੀਂ ਕੀ ਬਣਾਉਂਦੇ ਹੋ। ਇਹਦਾ ਜਵਾਬ ਲੈਣ ਦੀ ਖਾਤਰ ਅਸੀਂ ਸੈਸ਼ਨ ਦੇ ਵਿੱਚ ਉਹਨਾਂ ਨੂੰ ਆਪਦਾ ਮੰਗ ਪੱਤਰ ਡੈਪੂਟੇਸ਼ਨ ਦੇ ਰੂਪ ਦੇ ਵਿੱਚ, ਵੱਡਾ ਡੈਪੂਟੇਸ਼ਨ ਦੇ ਰੂਪ ਦੇ ਵਿੱਚ ਜਾ ਕੇ ਦੇਣਾ ਚਾਹੁੰਦੇ ਹਾਂ। ਉਹ ਅਸੀਂ ਸਾਡੀ ਤਿਆਰੀ।
ਸਰ, ਮੁੱਖ ਇੱਕ ਇੱਕ ਮਿੰਟ। ਦੇਖੋ, ਅਸੀਂ ਜਿਹੜਾ ਪ੍ਰੋਗਰਾਮ ਰੱਖਿਆ ਇੱਕ ਤੋਂ ਪੰਜ ਤੱਕ, ਦੋ ਨੂੰ ਸਾਡਾ ਮਾਰਚ ਹੈ ਵਿਧਾਨ ਸਭਾ ਵੱਲ। ਇਹਦੇ 'ਚ ਜਿਹੜੀਆਂ ਗੱਲਾਂ ਕਰ ਗਏ ਪ੍ਰਧਾਨ ਜੀ ਵੀ ਜਿਹੜਾ ਸਾਨੂੰ ਨੇ ਵਾਅਦੇ ਕੀਤੇ ਉਹਦਾ ਕੀ ਬਣਿਆ? ਦੇਖੋ, ਸਾਡਾ ਚੰਡੀਗੜ੍ਹ ਆਉਣਾ ਰਾਈਟ ਹੈ। ਚੰਡੀਗੜ੍ਹ ਦੇ ਵਿੱਚ ਜਿੰਨੇ ਪਿੰਡ ਉਠਾਏ ਇਹਨਾਂ ਨੇ, ਜਿੱਥੇ ਚੰਡੀਗੜ੍ਹ ਵਸਾਇਆ, ਉਹ ਸਾਰੇ ਪੰਜਾਬੀ ਬੋਲਦੇ ਪਿੰਡ ਉੱਠੇ ਹੈ। ਠੀਕ ਹੈ, ਅੱਡ ਰੌਲਾ ਵੀ ਹਰਿਆਣਾ ਨੂੰ ਮਿਲਦਾ ਕਿ ਚੰਡੀਗੜ੍ਹ ਨੂੰ, ਆਪਣਾ ਪੰਜਾਬ ਨੂੰ ਮਿਲਦਾ ਹੈ। ਹੁਣ ਟੋਟਲ ਪਿੰਡ ਜਿਹੜੇ ਇੱਥੇ ਮਤਲਬ ਉਜੜੇ ਜੇ ਕਹਿਣਾ ਹੋਵੇ ਚੰਡੀਗੜ੍ਹ ਵਸਣ ਨਾਲ, ਉਹ ਸਾਰੇ ਪੰਜਾਬੀ ਬੋਲਦੇ ਇਹਨਾਂ ਨੇ ਉਠਾਤੇ ਹੈ। ਕੀ ਸਾਡਾ ਇੱਥੇ ਹੁਣ ਹੱਕ ਖਤਮ ਹੋ ਗਿਆ ਇਹਦੇ ਨਾਲ? ਸਾਡੇ ਪਿੰਡ ਵੀ ਉਜਾੜ ਤੇ, ਸਾਡੀ ਰਾਜਧਾਨੀ ਵੀ ਇਹ ਬਣ ਗਈ ਚੰਡੀਗੜ੍ਹ। ਕੀ ਸਾਨੂੰ ਆਪਦੀ ਰਾਜਧਾਨੀ ਚ ਆਉਣ ਦਾ ਅਧਿਕਾਰ ਨਹੀਂ? ਕਿਸੇ ਵੀ ਜਥੇਬੰਦੀ ਨੂੰ, ਕਿਸੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਕਿਸੇ ਤਬਕੇ ਨੂੰ ਇਹਨਾਂ ਨੇ ਬੈਨ ਲਾਇਆ ਹੋਇਆ। ਉਦੋਂ ਪਹਿਲਾਂ ਜਮਾਂ ਸੈਕਟਰੀਏਟ ਦੇ ਨੇੜੇ ਜਗ੍ਹਾ ਮਿਲਦੀ ਸੀ, ਉੱਥੇ ਅਗਲੇ ਸਾਰੇ ਆਪਦਾ ਪ੍ਰਦਰਸ਼ਨ ਕਰਦੇ ਸੀ। ਇਹ ਮੁੜ ਕੇ ਚੜ੍ਹ ਕੇ ਮਟਕਾ ਚੌਂਕ ਤੇ ਲਿਆਏ। ਮਟਕਾ ਚੌਂਕ ਤੋਂ ਬਾਅਦ ਕੰਧ ਕੱਢਤੀ ਵੀ ਚੰਡੀਗੜ੍ਹ 'ਚ ਨਹੀਂ ਅਸੀਂ ਕਿਸੇ ਨੂੰ ਵੜਨ ਦੇਣਾ। ਉਹ ਅਸੀਂ ਕਹਿੰਦੇ ਵੀ ਸਾਡਾ ਤੁਸੀਂ ਹੱਕ ਹੀ ਮਾਰਤਾ। ਦੇਖੋ, ਇਹ ਜੇ ਯੂਟੀ ਸਾਨੂੰ ਨਹੀਂ ਥਾਂ ਦਿੰਦੀ, ਇਹਨਾਂ ਨੂੰ ਮਹਿੰਗਾ ਪੈਣਾ ਤੇ ਭਾਰਤੀ ਜਨਤਾ ਪਾਰਟੀ ਨੂੰ ਮਹਿੰਗਾ ਪੈਣਾ, ਕਿਉਂਕਿ ਹਰਿਆਣੇ ਦੀਆਂ ਵੋਟਾਂ ਸਿਰ ਤੇ ਖੜੀਆਂ। ਦੂਜਾ, ਅਸੀਂ ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਅਸੀਂ ਸਾਡੀ ਜਦੋਂ ਮੀਟਿੰਗ ਹੋਈ, ਅਸੀਂ ਬਹੁਤ ਜ਼ੋਰ ਲਾਇਆ ਵੀ ਯੂਟੀ ਸਾਨੂੰ ਥਾਂ ਨਾ ਦੇਵੇ, ਵੱਖਰੀ ਗੱਲ ਹੈ। ਤੁਸੀਂ ਤਾਂ ਐਲਾਨ ਕਰੋ ਨਾ ਵੀ ਪੰਜਾਬ ਦੇ ਲੋਕਾਂ ਦਾ ਹੱਕ ਬਣਦਾ, ਇੱਥੇ ਰਾਜਧਾਨੀ ਹੈ ਪੰਜਾਬ ਦੇ ਲੋਕਾਂ ਦੀ, ਉਹ ਜਿੱਥੇ ਆਉਣਾ ਚਾਹੁੰਦੇ ਸਾਡੇ ਕੰਨੇ ਖੁੱਲ੍ਹਾ ਹੈ। ਤੁਸੀਂ ਇਹ ਗੱਲ ਕਿਉਂ ਨਹੀਂ ਕਹਿੰਦੇ? ਜਿਹਦਾ ਮਤਲਬ ਪੰਜਾਬ ਸਰਕਾਰ ਸਮੇਤ ਸੈਂਟਰ ਸਰਕਾਰ ਤੇ ਯੂਟੀ ਤਾਂ ਉਹਨਾਂ ਦਾ ਪ੍ਰਸ਼ਾਸਨ ਹੈ, ਇਹ ਸਾਰੇ ਇੱਕ ਚੀਜ਼ ਹੈ। ਸਾਨੂੰ ਜਿਹੜਾ ਥਾਂ ਦਿਖਾਏ ਜਾਂਦੀ ਮੋਹਾਲੀ ਟੱਪਣ ਸਾਰ ਜਾਣੀ ਉਹ ਵੀਡੀਓ ਬਣਾਉਣ ਕਹਿੰਦੇ ਉਹ ਰਹਿ ਗਈ, ਐਡਾ ਗੰਦਾ ਥਾਂ, ਉੱਥੇ ਕੋਈ ਬੰਦਾ ਉਹ ਨਹੀਂ ਖੜਦਾ। ਉਹ ਚਾਰ ਥਾਵਾਂ ਸਾਨੂੰ ਮੋਹਾਲੀ ਦੇ ਨਾਲ ਨਾਲ ਦਿਖਾਈਆਂ, ਅਸੀਂ ਸਾਫ਼ ਰੱਦ ਕਰਕੇ ਆਏ ਹਾਂ ਵੀ ਸਾਨੂੰ ਸਤਾਰਾਂ ਸੈਕਟਰ ਤੁਸੀਂ ਛੱਡ ਲਓ ਜੇ ਕੋਈ ਡਿੱਕਾ ਹੈ, ਸਤਾਰਾਂ ਸੈਕਟਰ ਦੇ ਨਾਲ ਲੱਗਦੀ ਕੋਈ ਜਗ੍ਹਾ ਤੇ ਜਾਂ ਚੜ੍ਹਦੇ ਵਾਲੇ ਪਾਸੇ ਜਿੱਧਰ ਆਪਣਾ ਉਹ ਹਾਈ ਕੋਰਟ ਕਹਿ ਲਓ ਜਾਂ ਇੱਕ ਆਪਣਾ ਕੀ ਆ
ਹਾਈ ਕੋਰਟ,
ਸੁਖਨਾ ਝੀਲ,
ਹੈ ਸੁਖਨਾ ਝੀਲ, ਵੀ ਇੱਧਰਲੇ ਚੜ੍ਹਦੇ ਵਾਲੇ ਪਾਸੇ ਸਾਨੂੰ ਕੋਈ ਥਾਂ ਦੇ ਦਿਓ।
ਸੁਖਨਾ ਝੀਲ,
ਉਹ ਦਿੰਦੇ ਆ ਕਿ ਨਾ ਦਿੰਦੇ ਉਹਨਾਂ ਨੂੰ ਪਤਾ ਹੈ।